ਵੈਨਕੂਵਰ ਵਿੱਚ ਇੱਕ I C B C the location ਉੱਤੇ ਧਮਾਕੇ ਵਾਲੇ ਬੰਬ ਨਾਲ ਜੁੜੀ ਧਮਕੀ ਆਈ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਸ਼ੁੱਕਰਵਾਰ ਦੀ ਸਵੇਰ ਦਾ ਇਹ ਮਾਮਲਾ ਹੈ ਜੋ ਪੂਰਬੀ ਵੈਨਕੂਵਰ ਵਿੱਚ I C B C ਦੀ ਇੱਕ ਲੋਕੇਸ਼ਨ ਦੇ ਉੱਤੇ ਅਜਿਹਾ ਵਾਪਰਿਆ, ਜਿਸ ਬਾਰੇ ਪੁਲਿਸ ਵਾਲਿਆਂ ਨੇ ਕਿਹਾ ਕਿ ਤੁਰੰਤ ਮਾਮਲੇ ਦੀ ਜਾਂਚ ਉਹਨਾਂ ਨੇ ਸ਼ੁਰੂ ਕੀਤੀ, ਜੋ I C B C Driver Services Centre Commercial Drive ਤੇ ਬਾਰਾਂ ਐਵੇਨਿਊ ਦੇ ਕੋਲ ਹੈ, ਜਿੱਥੇ ਕਿ ਸਵੇਰੇ ਦਸ ਵਜੇ ਉਹਨਾਂ ਨੂੰ ਉੱਥੇ ਤੋਂ ਇੱਕ ਕਾਮੇ ਨੇ ਫੋਨ ਕਰਕੇ ਸ਼ਿਕਾਇਤ ਕੀਤੀ ਕਿ ਉੱਥੇ ਇੱਕ ਵਿਅਕਤੀ ਦਾਖਲ ਹੋਇਆ ਏ, ਜਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਦੇ ਬੈਗ ਵਿੱਚ ਬੰਬ ਹੈ। ਤੇ ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਤੁਰੰਤ ਪਹੁੰਚ ਕੇ ਸਟਾਫ ਦੀ ਮਦਦ ਕੀਤੀ, ਇਮਾਰਤ ਨੂੰ ਖਾਲੀ ਕਰਵਾਇਆ ਗਿਆ, ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਸ ਵਿਅਕਤੀ ਦੇ ਵੱਲੋਂ ਝੂਠ ਬੋਲਿਆ ਜਾ ਰਿਹਾ ਸੀ, ਉਸ ਦੇ ਕੋਲ ਕੋਈ ਬੰਬ ਨਹੀਂ ਸੀ। ਉਸ ਵਿਅਕਤੀ ਨੂੰ ਤੁਰੰਤ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਉਸ ਵਿਅਕਤੀ ਦੀ ਪਛਾਣ ਨੂੰ ਤਾਂ ਜਨਤਕ ਨਹੀਂ ਕੀਤਾ ਪੁਲਿਸ ਨੇ ਤੇ ਨਾ ਹੀ ਹਜੇ ਉਸ ਦੇ ਉੱਤੇ ਕੋਈ ਕੇਸ ਦਰਜ ਕੀਤੇ ਜਾਣ ਬਾਰੇ ਜਾਣਕਾਰੀ ਦਿੱਤੀ ਗਈ ਹੈ, ਪਰ ਇਹ ਜ਼ਰੂਰ ਪੁਸ਼ਟੀ ਕੀਤੀ ਗਈ ਹੈ ਕਿ ਉਸ ਦੇ ਕੋਲ ਬੰਬ ਨਹੀਂ ਸੀ ਤੇ ਉਹ ਝੂਠ ਬੋਲ ਰਿਹਾ ਸੀ। ਤੇ ਜਿਸ ਤੋਂ ਬਾਅਦ ਅਧਿਕਾਰੀਆਂ ਦਾ ਕਹਿਣਾ ਹੈ ਤੇ ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਜੇਕਰ ਕਿਸੇ ਵੱਲੋਂ ਵੀ ਬੰਬ ਜਾਂ ਧਮਾਕੇ ਨਾਲ ਜੁੜੀ ਜਾਂ ਕੋਈ ਅਜਿਹੀ ਧਮਕੀ ਮਜ਼ਾਕ ਵਿੱਚ ਵੀ ਕਿਸੇ ਨੂੰ ਦਿੱਤੀ ਜਾਂਦੀ ਹੈ ਤਾਂ ਇਸ ਸੰਬੰਧੀ ਗੰਭੀਰ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੋ ਜਨਤਕ ਥਾਵਾਂ ਉੱਤੇ ਅਜਿਹੀ ਗੱਲਬਾਤ ਜਾਂ ਧਮਕੀ ਕਿਸੇ ਵੱਲੋਂ ਜੇਕਰ ਦਿੱਤੀ ਜਾਵੇ ਤਾਂ ਉਸ ਨੂੰ ਬੇਹੱਦ ਗੰਭੀਰਤਾ ਨਾਲ ਲਿਆ ਜਾਂਦਾ ਹੈ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ। ਤੇ ਇਸ ਮਾਮਲੇ ਨਾਲ ਜੁੜੀ ਤਾਂ ਫਿਲਹਾਲ ਇਹੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਮਾਰਤ ਨੂੰ ਜਾਂਚ ਵਾਸਤੇ ਤੁਰੰਤ ਖਾਲੀ ਕਰਵਾ ਲਿਆ ਗਿਆ ਸੀ ਤੇ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ।